ਤੇ ਇੱਥੋਂ ਜਾਣੀ ਕਿ ਮੂਵੀ ਬਣੀ ਹੋਈ ਹੈ ਹਨਾ, ਕੋਈ ਮਿਲ ਗਿਆ Hrithik Roshan ਦੀ, ਆਹ ਲੋਕੇਸ਼ਨ ਤੇ।
ਇਹ ਪਹਿਲੀਆਂ ਪ੍ਰਜਾਤੀਆਂ ਦੇ ਵਿੱਚ ਇਦੋਂ ਵੀ ਜ਼ਿਆਦਾ ਵੱਡੇ ਵੱਡੇ ਹੁੰਦੇ ਸੀ ਇਹ।
ਇੱਥੇ ਕੀ ਦੱਸਿਆ ਅਰਸ਼?
ਹੁਣ ਜਸਟ ਉਹ ਕਹਿੰਦੇ ਜਿਵੇਂ ਜਿਵੇਂ ਮੀਂਹ ਪਈ ਜਾਂਦਾ ਉਵੇਂ ਲੋਕਾਂ ਦੀ ਜਿਵੇਂ ਜਿਵੇਂ ਇੱਥੇ ਵਧੀਆ ਹੁੰਦਾ।
ਖੁਰੀ ਜਾਂਦੇ ਆ।
ਅੱਛਾ ਹਾਂ ਹੈ ਆ ਦੱਸਿਆ ਹੋਇਆ ਤੇ
से गगन का जादू।
ਹੈ ਬਹੁਤ ਤਿਲਕਣਾ, ਧਿਆਨ ਨਾਲ ਆਉਣਾ ਪੈਂਦਾ। ਇਹਦੇ ਬਾਰੇ ਤੁਹਾਨੂੰ ਹਿਸਟਰੀ ਇਹ ਦੱਸੀ ਹੋਈ ਆ ਤੇ ਡਰਮ ਹਿੱਲਰ ਆ ਜਿਹੜੀ ਕਿ ਹੈਗੀ ਆ ਆਪਣੀ, ਤੁਸੀਂ ਲੋਕੇਸ਼ਨ ਤੇ ਆਉਣਾ
ਕਰਾਂ ਕਿ ਰਹਿਣ ਦੇ? ਮੈਨੂੰ ਲੱਗਦਾ ਤਾਂ ਹੈ ਨਹੀਂ।
ਤੇ ਇਸ ਤਰ੍ਹਾਂ ਦਾ ਇੱਥੇ ਕਿ ਨਜ਼ਾਰਾ ਤੁਸੀਂ ਦੇਖ ਸਕਦੇ ਆ। ਹਾਂਜੀ, ਜਿਹੜੀ ਲੋਕੇਸ਼ਨ ਆਪਾਂ ਤੁਹਾਨੂੰ ਦਿਖਾਈ ਹੈ ਡਰਮ ਹਿੱਲਰ ਆ, ਤੇ ਆਪਣੀ Calgary ਤੋਂ ਮਤਲਬ ਕਿ 1.5 ਘੰਟੇ ਦਾ ਰਾਹ। ਤੇ ਆਪਣੇ ਮਗਰਲਾ ਵਿਊ ਵੇਖੋ ਕਿੰਨਾ ਸੋਹਣਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ, ਤੇ ਆਪਣੀ ਵੀਡੀਓ ਨਾਲ ਜੁੜੇ ਰਹੋ। ਤੇ ਜੇ ਆਪਾਂ ਸਾਰੀ ਤੁਹਾਨੂੰ ਮਤਲਬ ਕਿ ਇੱਕ ਵਾਰ ਆਪਾਂ ਤਾਂ ਜਾਣਾ ਉੱਧਰ ਤੇ ਸਾਰਾ ਵਿਊ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਵਿਊ ਆ, ਦੇਖੋ ਕਿੰਨਾ ਸੋਹਣਾ। ਤੇ ਆ ਮੰਮੀ ਡੈਡੀ ਹੋਣੀ ਹੋ ਗਏ, ਤੇ ਇੱਧਰ ਗੱਡੀਆਂ ਪਾਰਕਿੰਗ ਆ ਤੇ ਉਹ ਲਿਖਿਆ ਤੁਹਾਨੂੰ ਦੱਸਿਆ ਇਹਦੇ ਬਾਰੇ। ਤੇ ਜੇ ਬੈਂਫ ਆਪਾਂ ਗਏ ਸੀ ਉਹ ਵੀ ਬਹੁਤ ਸੋਹਣਾ ਸੀ, ਤੇ ਆਹ ਉਦੋਂ ਵੀ ਜ਼ਿਆਦਾ ਸੋਹਣਾ। ਤੇ ਆਪਣੇ ਪੰਜਾਬੀ ਕਾਫੀ ਇੱਥੇ ਆਉਂਦੇ ਆ। ਤੇ ਵਿਊ ਚੈੱਕ ਕਰੋ ਤੁਸੀਂ, ਮਤਲਬ ਕਿ ਕਿਆ ਬਾਤਾਂ ਹੈ। ਕੁਦਰਤ ਦੇ ਜੇ ਰੰਗ ਦੇਖੀਏ ਤਾਂ ਬਹੁਤ ਜ਼ਿਆਦਾ ਮਿਲ ਜਾਂਦੇ ਆ, ਬਹੁਤ ਸੋਹਣੇ ਰੰਗ ਆ। ਇੱਥੋਂ ਆਪਾਂ ਕਰਨ ਲੱਗੇ ਹਾਂ ਸ਼ੁਰੂਆਤ ਤਾਂ ਜਾਣ ਦੀ, ਤੇ ਆਪਾਂ ਚੱਲਦੇ ਹਾਂ ਤਾਂ ਨੂੰ। ਤੇ ਆ ਇਹਦੇ ਬਾਰੇ ਦੱਸਿਆ ਹੋਇਆ, ਤੇ ਇੱਥੋਂ ਚੱਲਦੇ ਹਾਂ ਤਾਂ ਨੂੰ। ਚਲ ਆ ਜਾਓ ਬਈ। ਤੇ ਇੱਥੋਂ ਤੁਸੀਂ ਮਤਲਬ ਕਿ ਉੱਪਰਲਾ ਨਜ਼ਾਰਾ ਦੇਖ ਸਕਦੇ ਆ। ਚੱਲ ਵੀ ਅਰਸ਼।
ਮੈਂ ਉਹ ਪੇ ਕਰਦਾ।
ਆ ਇਦਾਂ ਦੇ ਬਣੇ ਹੋਏ ਆ ਤੇ ਕਾਫੀ ਸੋਹਣਾ, ਜੇ ਕਹਿ ਦਈਏ ਤਾਂ ਬਹੁਤ ਜ਼ਿਆਦਾ ਸੋਹਣਾ ਏਦਾਂ।
ਹਾਂਜੀ, ਜਿੱਦਾਂ ਕਿ ਆਹ ਪੌੜੀਆਂ ਦਿੱਤੀਆਂ ਹੋਈਆਂ ਇਹਨਾਂ ਨੇ ਉੱਪਰ ਜਾਣ ਨੂੰ, ਪਰ ਇਹ ਥੋੜ੍ਹੀ ਕੁ ਵਾੜ 'ਤੇ ਜਾਂਦੀਆਂ ਤਾਂ ਤੱਕ। ਉਦੋਂ ਬਾਅਦ ਆਪਾਂ ਨੂੰ ਖੁਦ ਇਹਨਾਂ ਉੱਤੇ ਆਪ, ਇਹ ਜਿਹੜੀ ਮਿੱਟੀ ਦੇ ਪਹਾੜ ਬਣੇ ਆ, ਇਹਨਾਂ ਉੱਤੇ ਆਪ ਜਾਣਾ ਪੈਂਦਾ, ਪੌੜੀਆਂ ਨਹੀਂ ਹੁੰਦੀਆਂ।
ਬਹੁਤ ਸੋਹਣਾ ਵਿਊ ਬਣਿਆ ਹੋਇਆ। ਤੇ ਆਪਾਂ ਥੋੜਾ ਉੱਤੇ ਆ ਗਏ ਆ ਤੇ ਇੱਥੋਂ ਕੁਝ ਇਸ ਤਰ੍ਹਾਂ ਦਾ ਵਿਊ ਤੇ ਨਜ਼ਾਰਾ ਦੇਖ ਸਕਦੇ ਆ ਤੁਸੀਂ। ਦੇਖੋ ਵੀ ਆਪਾਂ ਥੋੜਾ ਤਾਂ ਹੋਰ ਚੱਲਦੇ ਆ। ਤੇ ਆਪਣੀ ਮੰਮੀ ਆ, ਡੈਡੀ ਆਇਆ ਬਲੌਗ 'ਚ, ਤੇ ਆਪਾਂ ਜਾਵਾਂਗੇ। ਡੈਡੀ ਆ ਗਿਆ, ਲੈ ਕੇ ਆਉਂ, ਡੈਡੀ ਮੰਨਦਾ। ਤੇ ਇਸ ਤਰ੍ਹਾਂ ਦਾ ਤੁਸੀਂ ਕਿ ਨਜ਼ਾਰਾ ਦੇਖ ਸਕਦੇ ਆ ਤੇ ਬਹੁਤ ਸੋਹਣਾ ਇਹ। ਬੈਂਫ ਗਏ ਸੀ ਉੱਥੇ ਵੀ ਸਿਰਾ ਹੀ ਸੀ ਤੇ ਇੱਥੇ ਵੀ ਐਂਡ ਹੀ ਆ। ਤੇ ਆਪਾਂ ਤੁਹਾਨੂੰ ਜਮਾਂ ਉੱਤੋਂ ਜਾ ਕੇ ਜਿਹੜਾ ਉਹ ਪਹਾੜੀਆਂ ਦਿਖਦੀਆਂ ਤੁਹਾਨੂੰ ਹਨਾ, ਉੱਥੋਂ ਜਾ ਕੇ ਦਿਖਾਉਂਦੇ ਆ।
ਤੇ ਇਸ ਤਰ੍ਹਾਂ ਥੱਲਿਓਂ ਦਿਖ ਰਿਹਾ ਜਿੱਥੇ ਉਹ ਤੇ ਖੜੇ ਸੀ ਆਪਾਂ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ। ਤੇ ਜੇ ਬਜ਼ੁਰਗਾਂ ਦੀ ਗੱਲ ਕਰੀਏ, ਬਾਬਾ ਜੀ ਪਹੁੰਚੇ ਹੋਏ ਆ ਇੱਥੇ। ਦੇਖੋ ਕਿ ਤਾਂ ਇਸ ਤਰ੍ਹਾਂ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਆ। ਜਾਣਾ ਤਾਂ ਮਤਲਬ ਕਹਿ ਦਈਏ ਸੌਖਾ ਵੀ ਨਹੀਂ ਤੇ ਆਉਣਾ ਵੀ ਨਹੀਂ ਸੌਖਾ, ਬਹੁਤ ਔਖਾ। ਦੇਖੋ ਕਿੰਨੀ ਉੱਚੀ ਜਾਈ ਜਾਂਦੇ ਆ। ਉਹ ਡੈਡੀ ਹੋਣੀ, ਮੰਮੀ ਹੋਣੀ ਚਲੇ ਗਏ ਥੱਲੇ। ਇੱਥੇ Hrithik Roshan ਦੀ ਫਿਲਮ ਦੀ ਜਿਹੜੀ ਕਿ ਸ਼ੂਟਿੰਗ ਹੋਈ ਆ, ਕੋਈ ਮਿਲ ਗਿਆ, ਦੇਖੋ। ਤੇ ਆਪਾਂ ਤੁਹਾਨੂੰ ਇਹ ਲੋਕੇਸ਼ਨ ਦਿਖਾਈ ਆ ਤੇ ਬਹੁਤ ਸੋਹਣੀ ਆ ਤੇ ਬਹੁਤ ਜ਼ਿਆਦਾ ਘੈਂਟ ਆ, ਤੇ ਇੱਥੇ ਤੁਸੀਂ ਆ ਕੇ ਇੱਥੇ ਬਹੁਤ ਇੰਜੋਏ ਕਰ ਸਕਦੇ ਆ ਤੇ ਬਹੁਤ ਘੈਂਟ ਲੋਕੇਸ਼ਨ ਆ। ਤੇ ਆਪਾਂ ਕਿਹਾ ਚਲੋ ਫੋਟੋਆਂ ਕਰਦੇ ਆ। ਦੇਖੋ,
canada ਹੀ ਹੈ।
ਸਾਰੇ ਪਾਸੇ ਦੇਖਦੇ ਆ ਤਾਂ ਬਹੁਤ ਉੱਚੇ ਉੱਚੇ ਟਿੱਬੇ, ਤੇ ਆਪਾਂ ਆ ਗਏ ਜਮਾਂ ਥੱਲੇ, ਤੇ ਥੱਲਿਓਂ ਕੁਝ ਇਸ ਤਰ੍ਹਾਂ ਦਾ ਨਜ਼ਾਰਾ ਫੇਰ ਤੁਸੀਂ ਦੇਖ ਸਕਦੇ ਆ। ਉਹ ਉੱਤੋਂ ਵੀ ਆਈ ਜਾਂਦੇ ਵੇਖੋ ਸਾਰੇ। ਤੇ ਆਪਣਾ ਜਾਣੀ ਕਿ ਤੁਹਾਨੂੰ ਜਿਹੜਾ ਕਿ ਆਪਾਂ ਸਾਰਾ ਦਿਖਾਇਆ, ਅੱਜ ਦਾ ਬਲੌਗ ਆਪਾਂ ਇੱਥੋਂ ਕਰਦੇ ਹਾਂ ਸਮਾਪਤ, ਹਨਾ, ਐਂਡ ਕਰਦੇ ਹਾਂ। ਤੇ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ ਤੁਹਾਨੂੰ, ਤੇ ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਹਨਾ ਵੀ ਸਹਿਜ ਘੈਂਟ ਆ ਨਾ ਪੂਰਾ। ਤੇ ਆਹ ਲੋਕੇਸ਼ਨ ਤੇ ਤੁਸੀਂ ਜ਼ਰੂਰ ਆਇਓ।
ਹਾਂਜੀ, ਕੋਈ ਨਾ, ਇਹ
ਤੇ ਆਪਾਂ ਮਿਲਦੇ ਹਾਂ ਨਵੇਂ ਬਲੌਗ ਨਾਲ, ਠੀਕ ਹੈ?
ਨਾਲ ਤੁਰਿਓ।
ਤੇ ਧੰਨਵਾਦ ਸਾਰਿਆਂ ਦਾ।